ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਸ਼ਹਿਰ ਭੀਖੀ। ਸੋ ਆਪਾਂ ਮਾਸੀ ਨੂੰ ਪੁੱਛਦੇ ਹਾਂ, ਆਪਾਂ ਭੀਖੀ ਤੋਂ ਕੀ ਕੀ ਲੈ ਕੇ ਆਉਣਾ ਮਾਸੀ ਆਪਾਂ ਨੇ?
ਆਪਾਂ ਭੀਖੀ ਤੋਂ ਗਰਮੀ ਵਾਲੇ ਕੱਪੜੇ ਲੈ ਕੇ ਆਉਣੇ ਨੇ।
ਹੋਰ?
ਬਾਬਾ ਜੀ ਦਾ ਰੁਮਾਲਾ ਸਾਹਿਬ ਲੈ ਕੇ ਆਉਣਾ, ਕੁੜਤਾ ਪਜਾਮਾ ਲੈ ਕੇ ਆਉਣਾ। ਕੱਲ੍ਹ ਨੂੰ ਆਪਾਂ ਬਾਬੇ ਦੇ ਜਾਣਾ ਸਥਾਨ ਤੇ ਤਾਜੋ ਪੰਜਾਬ ਦੇ।
ਸੋ ਆਪਣੀ ਉਹ ਵੀਡੀਓ ਵੀ ਦੇਖਿਓ ਤੇ ਅੱਜ ਵਾਲੀ ਵੀ ਆਪਣੀ ਵੀਡੀਓ ਦੇਖਿਓ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅੱਜ ਦੀ, ਤਾਂ ਆਪਾਂ ਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਲੱਖੀ ਨੂੰ ਕਰਦੇ ਬਾਏ ਬਾਏ।
ਬਾਏ।
ਲੱਖੀ। ਗਲਾਫ ਜਿਹਾ ਪਾਉਣ ਵਾਲਾ ਉੱਤੇ ਮੈਟ ਜੀ। ਚਲੋ ਵੀ ਤਾਇਆ, ਮਾਰੋ ਸੈਲਫ ਗੱਡੀ ਦਾ।
ਨਾ, ਜਦੋਂ ਸ਼ਹਿਰ ਹੋਵੇ ਫਿਰ ਤਾਂ ਘੱਟ।
ਪੀਰਖਾਨਾ ਜੀ ਪਿੰਡ ਮੱਤੀ ਦਾ। ਸੋ ਇੱਥੇ ਲਾਲਾਂ ਵਾਲੇ ਪੀਰ ਦੀ ਜਗ੍ਹਾ ਗਈ, ਜੋ ਪੀਰਖਾਨਾ ਲੰਘ ਗਿਆ ਮਗਰ ਆ ਗਿਆ ਪਿੰਡ ਮੱਤੀ।
ਲਓ ਜੀ, ਆ ਗਿਆ ਸ਼ਹਿਰ ਭੀਖੀ, ਉਰੋਂ ਸ਼ੁਰੂ ਹੋ ਜਾਂਦਾ। ਸਮਾਂ ਤੋਂ ਕਿਲੋਮੀਟਰ ਦੂਰ ਅੱਗੇ ਹੈ। ਆ ਸ਼ਹਿਰ ਤੇ ਬਾਜ਼ਾਰ, ਸ਼ਹਿਰ ਤੇ ਬਾਜ਼ਾਰ ਰਹਿ ਜਾਂਦਾ। ਕਬਾੜ ਆ ਕੇ ਮੂਹਰੇ ਵੱਡੀ ਦੁਕਾਨ ਕਬਾੜ ਦੀ। ਗੱਡੀ ਲਾਤੀ ਆਪਾਂ ਸਾਈਡ ਤੇ, ਬਾਜ਼ਾਰ 'ਚ ਭੀੜ ਬਾਹਲੀ ਹੋ ਜਾਂਦੀ ਹੈ, ਇਸ ਕਰਕੇ ਗੱਡੀ ਆਪਾਂ ਬਾਜ਼ਾਰ 'ਚ ਹੀ ਲੈ ਕੇ ਗਏ। ਇਹ ਆ ਥਾਣਾ ਰੋਡ ਸੜਕ ਭੀਖੀ ਦੀ। ਜਦੋਂ ਆਪਾਂ ਰਾਜਵੀਰ ਤੋਂ ਸਿੱਧੀ ਭੀਖੀ ਨੂੰ ਆਉਂਦੇ ਹਾਂ, ਉਦੋਂ ਥਾਣਾ ਰੋਡ ਸੜਕ ਸਿੱਧੀ ਹੈ ਜੀ।
ਆ ਲੇਲਾਂ ਵਾਲੇ ਵੀਰ ਤੇ ਜਾਣਾ ਕੱਪੜਾ ਲੈਣ। ਲਓ ਜੀ, ਸ਼ਾਪਿੰਗ ਕਰ ਲਈ ਮਾਸੀ ਨੇ।
ਹਾਂਜੀ, ਕਰ ਲਈ।
ਲਓ।